ਐਕਸੀਅਨ ਮੁਰਦਾਬਾਦ।
ਪਹਿਲਾਂ ਵੀ ਆਪਣੇ ਪਿੰਡ ਮਾ ਚਾਰ ਤਾਰਾਂ ਨਿਕਲ ਗਈ, ਉਹ ਬੜੀ ਬੜੀ ਹਾਈ ਟੈਂਸ਼ਨ ਲਾਈਨ, तो मुआवजा कभी दिया नहीं ना अब तक।
ਸਾਡੇ ਪਿੰਡ ਚੋਂ ਪਹਿਲਾਂ ਵੀ ਇਹ ਭਾਖੜਾ ਨੰਗਲ ਤੋਂ ਆ ਰਹੀ ਹੈ, ਨਿਕਲੀ ਹੋਈ ਹੈ। ਇਹਦੇ ਨਾਲ ਫਿਰ ਦੋ ਸੌ ਵੀਹ ਕੇਵੀ ਕੱਢ ਰਹੇ ਆ ਇਹ ਜੁਆਇੰਟ। ਔਰ ਸਭ ਤੋਂ ਬੜੀ ਗੱਲ ਰੈਜ਼ੀਡੈਂਸ਼ੀਅਲ ਏਰੀਆ, ਇਹ ਤਿੰਨ ਪਿੰਡਾਂ ਦਾ ਹੈ। ਇਹਦੇ ਅੰਦਰ ਮੁਬਾਰਕਪੁਰ ਅਫੈਕਟਿਡ ਹੋ ਰਿਹਾ, ਹੈਬਤਪੁਰ ਹੋ ਰਿਹਾ ਤੇ ਸੈਦਪੁਰਾ ਹੋ ਰਿਹਾ।
ਐਸਡੀਓ ਮੁਰਦਾਬਾਦ।
ਸਾਰਾ ਕੰਮ ਮੂੰਹ ਜ਼ਬਾਨੀ ਆ ਵੀ ਸਮੇਂ ਬਸ ਗੜ ਗੜਵਾ ਲਿਓ ਉਸਨੂੰ, बाद में मुआवजा दे देंगे। ऐसा ऐसा मुआवजा है ही नहीं। जब लेटरों नहीं है उनके पास, लेटर नहीं तो अपन मुआवजा कहाँ से देंगे?
ਆਲਰੇਡੀ ਇਹ ਖੰਭਾ ਕੱਢ ਰਿਹਾ, ਇਹ ਲੋਕੇਸ਼ਨ ਇਹ ਗਲਤ ਹੈ। ਸਾਨੂੰ ਕੋਈ ਲੋਕੇਸ਼ਨ ਨਹੀਂ, ਖਸਰਾ ਨੰਬਰ ਨਹੀਂ ਦੱਸਿਆ ਗਿਆ। ਉਹਨਾਂ ਤੋਂ ਡਾਟਾ ਮੰਗਿਆ ਮੈਂ, ਉਹਨਾਂ ਨੇ ਦੋ ਤਿੰਨ ਦਿਨ ਮੇਰੇ ਚੱਕਰ ਲੱਗੇ ਜੀ। ਮੋਹਾਲੀ ਕੱਲ੍ਹ ਮੈਨੂੰ ਮਿਲਿਆ ਪਰਸੋਂ। ਉਹਦੇ ਅੰਦਰ ਜਿਹੜੀ ਲੋਕੇਸ਼ਨ ਹੈ, ਉਹ ਜਿਹੜੇ ਨਾ ਥੋੜ੍ਹਾ ਬਹੁਤਾ ਕੰਮ ਕਰਿਆ, ਉਹ ਬਿਲਕੁਲ ਹੀ ਨਜਾਇਜ਼ ਤਰੀਕੇ ਨਾਲ ਕਰ ਰਹੇ ਹੈ।
जिस जमींदार की नब्बे फुट जमीन चली गई, उस जमींदार का क्या रह गया? ਮਸਲਾ ਜੀ ਮਹਾਰਾਜ, ਜੋ ਪਿੰਡ ਆ ਨਾ, ਇਸ ਮਾ ਤਾਰਾਂ ਕੱਢ ਰਹੇ ਆ। ਪਹਿਲਾਂ ਵੀ ਆਪਣੇ ਪਿੰਡ ਮਾ ਚਾਰ ਤਾਰਾਂ ਨਿਕਲ ਗਈ, ਉਹ ਬੜੀ ਬੜੀ ਹਾਈ ਟੈਂਸ਼ਨ ਲਾਈਨ, तो मुआवजा कभी दिया नहीं ना अब तक। जब मुआवजा नहीं दिया तो देखो अब चलो उस टाइम के मुताबिक तो ਘੱਟ ਰੇਟ ਦਾ ਜ਼ਮੀਨਾਂ ਦਾ, ਲੇਕਿਨ ਅੱਜ ਚਾਲੀ ਹਜ਼ਾਰ ਰੁਪਏ ਗਜ ਜੋ ਰੇਟ ਆ, ਆਮ ਰੇਟ ਹੋ ਰਿਹਾ यहाँ ਸੀ ਚਾਲੀ ਹਜ਼ਾਰ ਰੁਪਏ ਕੀ ਬਦੌਲਤ ਕਿ ਆਪਣੇ ਪਾਸ ਜ਼ਮੀਨਾਂ ਹੈ ਹੀ ਨਹੀਂ। ਜਿਹਦਾ ਸਪੋਜ਼ ਕਰੋ ਕਿਸੇ ਪਾਸ ਚਾਰ ਲੜਕੇ, ਕਿਸੇ ਪਾਸ ਤਿੰਨ ਲੜਕੇ ਆ, ਮੇਰੇ ਖਿਆਲ ਮੈਂ ਜ਼ੋਰ ਰਹੇਗਾ ਪੰਜ ਸੌ ਗਜ, ਹਜ਼ਾਰ ਗਜ ਤੋਂ ਉੱਪਰ ਕਿਸੇ ਪਾਸ ਜ਼ਮੀਨ ਨਹੀਂ ਹੈ। ਤਿੰਨ ਤਿੰਨ ਮਕਾਨ ਬਣਾਉਣੇ ਨੂੰ ਪੜੇ ਆ, ਯੋਹੀ ਜ਼ਮੀਨ ਆਪਣੇ ਪਾਸ, ਇਸੀ ਮਨੂੰ ਹਾਈ ਟੈਂਸ਼ਨ ਲਾਈਨ ਕੱਢਦੀ, ਫਿਰ ਕੋਈ ਮੁਆਵਜ਼ਾ ਨਹੀਂ ਦੇ ਰਹੇ, ਇੱਕ ਰੁਪਇਆ ਮੁਆਵਜ਼ਾ ਨਹੀਂ। ਆਵਾਂ ਆ ਕਹਾ ਜੀ ਤੁਹਾਨੂੰ ਮੁਆਵਜ਼ਾ ਮਿਲ ਜਾਏਗਾ, ਜਦ ਪਹਿਲਾਂ ਨਹੀਂ ਮਿਲਿਆ ਤਾਂ ਅੱਜ ਕਿੱਥੋਂ ਮਿਲ ਜਾਏਗਾ? ਅੱਛਾ, ਨਾ ਮਾਨੂੰ ਕੋਈ ਲੈਟਰ ਦੇ ਰਹੇ ਮੁਆਵਜ਼ੇ ਦਾ। ਚਲੋ ਬੰਦਾ ਕਹੀਂ ਜਾਏਗਾ, ਲੈ ਦਿਖਾਗਾ ਲੈਟਰ ਲੈ ਲੈ, ਕਹੀਂ ਡੀਸੀ ਪਾਤੇ ਅਰਜ਼ ਕਰਾ, ਕਿਸੇ ਨੂੰ ਬੜੇ ਅਫਸਰ ਨੂੰ ਅਰਜ਼ ਕਰਾਈ ਸਾਨੂੰ ਮੁਆਵਜ਼ਾ ਦੇ ਦਿਓ, ਲੈਟਰ ਕੋਈ ਹੈ ਹੀ ਨਹੀਂ। ਬਰਬਰੀ ਆ ਸਾਰਾ ਕੰਮ, ਸਾਰਾ ਕੰਮ ਮੂੰਹ ਜ਼ਬਾਨੀ ਆ ਵੀ ਸਮੇਂ ਬਸ ਗੜ ਗੜਵਾ ਲਿਓ ਉਸਨੂੰ, ਬਾਅਦ में मुआवजा दे देंगे। ऐसा ऐसा मुआवजा है ही नहीं। जब लेटरों नहीं है उनके पास, लेटर नहीं तो अपन मुआवजा कहाँ से देंगे? या ਸਾਨੂੰ ਲੈਟਰ ਦਿਆ ਜਹਾ ਮੁਆਵਜ਼ੇ ਦਾ। ਅੱਛਾ, ਹਮਾਰੀ ਜੋ ਮੰਗ ਆ ਇੱਕ ਪਹਿਲਾ ਨੰਬਰ ਤੋਂ ਚਲੋ ਸਾਨੂੰ ਜੋ ਸਾਰਾ ਏਰੀਆ ਦੇਖੋ ਮਕਾ- ਮਕਾਨ ਛੱਤੇ ਪਏ ਆ, ਮਕਾਨਾਂ ਦੇ ਵਿੱਚ ਮੈਨੂੰ ਆਪਾਂ ਨਹੀਂ ਚਾਹੁੰਦੇ ਵੀ ਉਰੇ ਨੂੰ ਹਾਦਸਾ ਹੋਆ, ਸੌ ਪ੍ਰੋਬਲਮ ਆ। ਕਿਆ ਉਹੀ ਰਸਤਾ ਮਿਲਿਆ ਤਾਂ ਪਿੱਛਾ ਰਸਤਾ ਪੜਿਆ ਤਾਂ ਏਟੀਐਸ ਕੇ ਵਹਾਂ ਤੇ ਕੱਟ ਮਾਰ ਕੇ ਪਿੱਛਾ ਜਾ ਸਕਦੀ। ਪਹਿਲਾਂ ਵੀ ਮਹਾਂ ਨੂੰ ਇਤਰਾਜ਼ ਨਹੀਂ ਹੈ। ਆਪਣੇ ਜੋ ਆਪਣੇ ਬੰਦਿਆਂ ਦੇ ਦੋ ਟਾਵਰ ਕੱਢਣੇ, ਉਹਨਾਂ ਨੂੰ ਇਤਰਾਜ਼ ਨਹੀਂ। ਇੱਕ ਮਾਰਾ ਐਕਸ ਸਰਪੰਚ ਆ, ਉਹ ਕਹਿ ਰਿਹਾ ਮੇਰੇ ਮੈਂ ਇੱਕ ਹੋਰ ਗੱਡ ਜਾ, ਮੈਨੂੰ ਕੋਈ ਇਤਰਾਜ਼ ਨਹੀਂ, ਖੇਤ ਖਰਾਬ ਹੋ ਗਿਆ। ਲੇਕਿਨ ਦੇਖੋ ਦੁਬਾਰੇ ਦੇ ਨੱਬੇ ਫੁੱਟ ਜ਼ਮੀਨ ਖਰਾਬ ਹੋਆ ਜੀ ਇਸਕੇ ਵਿੱਚ ਮਾ।
जिस जमींदार की नब्बे फुट ज़मीन चली गई, उस जमींदार का क्या रह गया? ने कहा जी सिर्फ मानू मुआवजा जब दिया भी है इन्होंने, वैसे तो कोई देने का कोई इनका प्रोविजन है ही नहीं। जब दिया तो जहाँ टावर गड्ढा उसी का तो देंगे ना, बाकी जो तार लगी नब्बे फुट ज़मीन में आप कुछ कर नहीं सकते, उस ज़मीन का आप क्या करेंगे? अपन तो खेत मतलब इब तो मकान बनाने ना, कोई खेती बाड़ी की तो ज़मीन रही नहीं ने। तो इस करके हमें चाह भी इसनू रूट ਨੂੰ ਕਿੱਧਰ ਹੀ ਹੋਰ ਤਬਦੀਲ ਕਰਿਆ ਜਾ ਜਾਂ ਬੰਦ ਕਰਕੇ ਇੱਕ ਇੱਕ ਖੰਭਾ ਨਾ ਇਤਨੀ ਪੜੀ ਲਾਈਨ ਉਸ ਪਰ ਨੂੰ ਸਾਰੀ ਤਾਰਾਂ ਪੜ ਸਕਾ ਨੇ, ਜਾਂ ਮਤਲਬ ਵਧੀਆ ਅਫਸਰ ਆਏਗਾ ਔਰ ਅਸੀਂ ਸਰਵੇ ਕਰਾ ਨਾ ਉਨੀ ਕੁ ਨੂੰ ਤਾਰਾਂ ਪੈ ਕੇ ਦੁਬਾਰਾ ਮਹੀਂ ਜਾ ਸਕਾ ਨੇ ਤਾਰਾਂ। ਆਪਾਂ ਨੇ ਖੰਭਾ ਵੀ ਦਿਖਾ ਦਿਆ ਵੀ ਉਹ ਖੰਭਾ ਵਿਹਲਾ ਪੜਿਆ, ਇਸ ਪਰ ਨੂੰ ਪੈ ਦਿਓ, ਲੇਕਿਨ ਆਪਣੀ ਸੁਣੋ ਕੋਈ ਨਹੀਂ ਰਿਹਾ। ਮਸਲਾ ਤਾਂ ਉਹ ਹੈ ਨਾ, ਧੱਕਾ ਕਰ ਰਹੇ ਆ। ਮਨ ਤੋਂ ਹੀ ਪਤਾ ਲੱਗਿਆ ਵੀ ਹਮਾਰੀ ਜ਼ਮੀਨਾਂ ਹੀ ਨਹੀਂ ਹੈ। ਜਦ ਹਮੇਂ ਆਪਣੀ ਜ਼ਮੀਨ ਨੂੰ ਰੋਕ ਨਹੀਂ ਸਕਦੇ ਤਾਂ ਮੈਂ ਆਪਣੀ ਹਮਾਰੀ ਜ਼ਮੀਨਾਂ ਕਹਾਂ ਤੇ ਆਈ? ਹਮਾਰੀ ਜ਼ਮੀਨਾਂ ਮਾਨੂੰ ਪਤਾ ਹੀ ਨਹੀਂ ਖੰਭਾ ਕੱਢ ਰਹੇ ਨੇ। ਕਹਿ ਰਹੇ ਜੀ ਆਪਾਂ ਨੇ ਨੋਟਿਸ ਕੱਢਿਆ ਪਹਿਲਾਂ, ਮਤਲਬ ਉਸ ਅਖਬਾਰ ਮਾ ਦਿਆ। ਕੋਈ ਦੁਨੀਆ ਦਾ ਬੰਦਾ ਨੜਿਨਵੇਂ ਪਰਸੈਂਟ ਲੋਕ ਅੱਜ ਵੀ ਅਖਬਾਰ ਨਹੀਂ ਪੜ੍ਹਦੇ, ਨੜਿਨਵੇਂ ਪਰਸੈਂਟ। ਆਮ ਬੰਦਾ ਨੂੰ ਕਿੱਥੋਂ ਪਤਾ ਲੱਗੇਗਾ ਜੀ?
ਅਖਬਾਰ ਕੀ ਕਟਿੰਗ ਵੀ ਨਹੀਂ ਦਈ।
ਪਟਵਾਰੀ ਅਖਬਾਰ ਕੀ ਕਟਿੰਗ ਮੰਗੀ ਮਾਨੇ, ਅਖਬਾਰ ਕੀ ਕਟਿੰਗ ਨਹੀਂ ਮਿਲ ਰਹੀ ਮਾਨੂੰ, ਜਿਸ ਮਾ ਦਿਆ ਇਹਨਾਂ ਨੇ ਕਹੀਂ ਨਹੀਂ ਦਿਆ ਇਹਨਾਂ ਨੇ, ਧੱਕਾ ਕਰ ਰਹੇ ਮਾਰੀ ਗੱਲ। ਇਸ ਕਰਕੇ ਹਮੇਂ तो कहा ਵੀ ਮਾਨੂੰ ਧੱਕੇ ਦੇ ਬਚਾਇਆ ਜਾ। ਹਾਂ, ਦੂਸਰੀ ਬਾਤ, ਮਾਨੂੰ ਮੁਆਵਜ਼ੇ ਕੇ ਲੈਟਰ ਪਹਿਲਾਂ ਹਮਾਰੇ ਹੱਥ ਮੇਂ ਦਿਏ ਜਹਾਂ ਜੋ ਮੁਆਵਜ਼ੇ ਦਾ ਲੈਟਰ ਆ, ਇੱਕ ਮਾਰੀ ਉਹ ਆ ਵੀ ਜੋ ਅੱਜ ਉਰਾ ਰੇਟ ਚੱਲ ਰਿਹਾ ਚਾਲੀ ਹਜ਼ਾਰ ਰੁਪਏ ਗਜ ਪੂਰਾ, ਮਤਲਬ ਪੂਰੀ ਤਹਿਕੀਕਾਤ ਕਰਾਂ ਵੀ ਕਿਆ ਰੇਟ ਚੱਲ ਰਿਹਾ। ਕਲੋਨੀ ਕੱਟੀ ਸਾਹਮਣੀ, उसमें देखो क्या रेट चल रहा उसके बीच में। हफ्ते भर की ज़मीन आ, बेशक कमेटी के बाहर आ, रेट ही वही है चालीस हज़ार रुपये गज इस टाइम, क्योंकि आम हमें प्लाट खरीदा कुछ खरीदा पिंड में भी कोई तीस चालीस हज़ार से घट कोई प्लाट नहीं मिल रहा मानू। या मानू ज़मीन दे दें इसके बदले में, मानू कोई इतराज नहीं, जब मानू ने ज़मीन दे दें इसके बदले में मानू उरे से, लेकिन इसी इलाके में, यो नहीं भी मानू जगह फिरोजपुर जाकर ज़मीन दें, इसी इलाके में मानू थोड़ी दूर जाएगा इससे किलोमीटर इधर उधर ज़मीन दे दें, मानू कोई इतराज नहीं है। या मानू ज़मीन दे दे या मानू मुआवजा दे दे। मुआवजा जो हमारा आ जो रेट हमें ता जो आप ज़मीन ले ले इसनू बेच, जो हमारी चली जा आप ज़मीन ले ले, मानू कोई इतराज नहीं। हमारी ज़मीन रिक्वायर कर ले, मानू कोई इतराज नहीं, लेकिन मानू मुआवजा मिल जा सही, यो हमारी मांग है, डिमांड।
ਜੀ ਸਿੰਘ ਹੈ ਜੀ, ਮੇਰਾ ਪਿੰਡ ਹੈਬਤਪੁਰ ਹੈ। ਆਪਣਾ ਜਿਹੜਾ ਮਸਲਾ ਹੈ ਹਾਈ ਟੈਂਸ਼ਨ ਦੋ ਸੌ ਵੀਹ ਕੇਵੀ ਦਾ ਹੈਗਾ ਜੀ। ਸਾਡੇ ਪਿੰਡ ਚੋਂ ਪਹਿਲਾਂ ਵੀ ਇਹ ਭਾਖੜਾ ਨੰਗਲ ਤੋਂ ਆ ਰਹੀ ਹੈ, ਨਿਕਲੀ ਹੋਈ ਹੈ। ਇਹਦੇ ਨਾਲ ਫਿਰ ਦੋ ਸੌ ਵੀਹ ਕੇਵੀ ਕੱਢ ਰਹੇ ਆ ਇਹ ਜਵੈਂਡ। ਔਰ ਸਭ ਤੋਂ ਬੜੀ ਗੱਲ ਰੈਜ਼ੀਡੈਂਸ਼ੀਅਲ ਏਰੀਆ, ਇਹ ਤਿੰਨ ਪਿੰਡਾਂ ਦਾ ਹੈ। ਇਹਦੇ ਅੰਦਰ ਮੁਬਾਰਕਪੁਰ ਅਫੈਕਟਿਡ ਹੋ ਰਿਹਾ, ਹੈਬਤਪੁਰ ਹੋ ਰਿਹਾ ਅਤੇ ਸੈਦਪੁਰਾ ਹੋ ਰਿਹਾ। ਅਤੇ ਜਿਹੜਾ ਮਸਲਾ ਆਪਾਂ ਤਾਂ ਪਹਿਲਾਂ ਆਪਣੇ ਬਜ਼ੁਰਗਾਂ ਨੂੰ ਪਤਾ ਲੱਗਿਆ ਜੀ, ਆਪਾਂ ਤਾਂ ਬਾਹਰ ਕੰਮ ਕਰਦੇ ਹਾਂ ਵੀ ਇੱਥੇ ਟਾਵਰ ਕੱਢ ਰਹੇ ਹਾਂ। ਜਦੋਂ ਆਪਾਂ ਆਏ ਅਤੇ ਐਕਸ਼ਨ ਜੇਈ ਇੱਥੇ ਖੜ੍ਹੇ ਸੀ, ਐਸ ਡੀ ਓ ਸੀਗਾ, ਆਪਾਂ ਨੇ ਕਿਹਾ ਜੀ ਸਾਨੂੰ ਕੋਈ ਡਾਕੂਮੈਂਟ ਤਾਂ ਅੱਜ ਤੱਕ ਆਇਆ ਨਹੀਂ। ਉਹ ਕਹਿੰਦੇ ਆਪਾਂ ਨੇ ਛੇ ਸੱਤ ਮਹੀਨੇ ਪਹਿਲਾਂ ਅਖਬਾਰ 'ਚ ਕੱਢਿਆ ਸੀਗਾ, ਇੱਕ ਸਾਡੇ ਮਹਿਕਮੇ ਦਾ ਗਜਟਡ ਗਜਟ ਕੱਢਿਆ ਹੋਇਆ। ਗਜਟ ਤੋਂ ਚਲੋ ਉਹਨਾਂ ਨੇ ਜਦੋਂ ਕੱਢਦੇ ਆ, ਜਦ ਅਖਬਾਰ 'ਚ ਆਏਗਾ ਫਿਰ ਆਪਾਂ ਗਜਟ ਮੰਗਾਂਗੇ ਜਾ ਕੇ। ਫਿਰ ਕਾਫੀ ਦਿਨ ਚੱਲਦਾ ਰਿਹਾ, ਕਹਿੰਦਾ ਤੁਹਾਡੇ ਕੋਲ ਕੋਈ ਕਾਗਜ਼ ਨਹੀਂ ਹੈ। ਆਪਾਂ ਨੇ ਡੀ ਸੀ ਨੂੰ ਵੀ, ਐਮ ਐਲ ਏ ਸਾਹਿਬ ਨੂੰ ਵੀ ਮਿਲੇ, ਤੇ ਹੁਣ ਡੀਸੀ ਤੋਂ ਵੀ ਇਹਨਾਂ ਦੀ ਇੱਕ ਲੈਟਰ ਕਢਾਈ ਆ ਆਪਾਂ ਨੇ ਮੁਆਵਜ਼ੇ ਦੀ। ਪਹਿਲਾਂ ਮੁਆਵਜ਼ੇ ਪਿੱਛੇ ਵੀ ਲੜੇ ਆਪਾਂ, ਇਹਨਾਂ ਨੇ ਕੋਈ ਪੱਲਾ ਹੱਥ ਪੈਰ ਫੜਾਇਆ ਨਹੀਂ। ਫਿਰ ਜਿਹੜਾ ਠੇਕੇਦਾਰ ਸੀਗਾ, ਜਦੋਂ ਆਪਾਂ ਕੰਮ ਰਕਾਉਂਦੇ ਸੀਗੇ, ਆ ਕੇ ਉਹਨੇ ਬਦਤਮੀਜ਼ੀ ਵੀ ਕਰੀ ਸਾਡੇ ਨਾਲ। ਸਾਡੇ ਪਿੰਡ 'ਚ ਇੱਕ ਦੋ ਬੰਦਿਆਂ ਦੇ ਥਾਣੇ 'ਚ ਪਰਚਾ ਵੀ ਦਿਆ, ਸਾਨੂੰ ਥਾਣੇ 'ਚ ਵੀ ਜਾਣਾ ਪਿਆ। ਫਿਰ ਜਦੋਂ ਮੈਂ ਜਾ ਕੇ ਜਿਹੜੇ ਇਹਨਾਂ ਦੇ ਸੀਨੀਅਰ ਆਫਿਸ ਆਫੀਸਰ ਹੈ ਸੰਜੇ ਸੂਦ ਜੀ ਪਟਿਆਲੇ 'ਚ, ਉਹਨਾਂ ਨੂੰ ਜਦੋਂ ਸੰਜੀਵ ਸੂਦ ਜੀ, ਉਹਨਾਂ ਨੂੰ ਐਪਲੀਕੇਸ਼ਨ ਦਈ ਹੈ ਜੀ ਕਿ ਇੱਕ ਤਾਂ ਜਿਹੜੀ ਆਲਰੇਡੀ ਇਹ ਖੰਭਾ ਕੱਢ ਰਿਹਾ, ਇਹ ਲੋਕੇਸ਼ਨ ਇਹ ਗਲਤ ਹੈ, ਸਾਨੂੰ ਕੋਈ ਲੋਕੇਸ਼ਨ ਨਹੀਂ, ਖਸਰਾ ਨੰਬਰ ਨਹੀਂ ਦੱਸਿਆ ਗਿਆ। ਉਹਨਾਂ ਤੋਂ ਡਾਟਾ ਮੰਗਿਆ ਮੈਂ, ਉਹਨਾਂ ਨੇ ਦੋ ਤਿੰਨ ਦਿਨ ਮੇਰੇ ਚੱਕਰ ਲੱਗੇ ਜੀ ਮੋਹਾਲੀ। ਕੱਲ੍ਹ ਮੈਨੂੰ ਮਿਲਿਆ ਪਰਸੋਂ। ਉਹਦੇ ਅੰਦਰ ਜਿਹੜੀ ਲੋਕੇਸ਼ਨ ਹੈ, ਉਹ ਜਿਹੜੇ ਨਾ ਥੋੜ੍ਹਾ ਬਹੁਤਾ ਕੰਮ ਕਰਿਆ, ਉਹ ਬਿਲਕੁਲ ਹੀ ਨਜਾਇਜ਼ ਤਰੀਕੇ ਨਾਲ ਕਰ ਰਹੇ ਹੈ ਅਤੇ ਦੋ ਨੰਬਰ 'ਚ ਕਰ ਰਹੇ ਹੈ। ਜਿਹੜਾ ਜੇਈ ਹੈ, ਜੇਈ ਦੇ ਉੱਪਰ ਜਿਹੜਾ ਵੀ ਪ੍ਰਸ਼ਾਸਨ ਹੈ, ਜਿਹੜਾ ਨਹੀਂ ਦੇਖ ਰਿਹਾ, ਉਹ ਸਾਰਾ ਇਨਵੋਲਵ ਹੈ ਇਹਦੇ ਅੰਦਰ। ਅਤੇ ਹੁਣ ਆਪਣਾ ਕੰਮ ਇਹ ਤਿੰਨ ਚਾਰ ਦਿਨ ਤੋਂ ਇਸੇ ਕਰਕੇ ਰੁਕਿਆ ਹੋਇਆ ਹੈ। ਮੇਨ ਤਾਂ ਸਾਨੂੰ ਮੁਆਵਜ਼ੇ ਦਾ ਸਾਰਾ ਦੱਸਿਆ ਜਾਏ ਆਲਰੇਡੀ ਵੀ ਕਿੰਨਾ ਮੁਆਵਜ਼ਾ ਹੈ, ਕਿੰਨੀ ਸਾਡਾ ਰਿਕੁਆਇਰ ਹੈ, ਕਿਆ ਕਲੈਕਟਰ ਰੇਟ ਹੈ। ਅਤੇ ਜਿਹੜਾ ਨਜਾਇਜ਼ ਕੰਮ ਇਹਨਾਂ ਦੁਆਰਾ ਹੋ ਰਿਹਾ, ਮਤਲਬ ਕਿ ਜਿਹੜਾ ਤਗੜਾ ਜ਼ਿਮੀਂਦਾਰ ਹੈ ਆਪਣਾ ਖੰਭਾ ਅੱਗੇ ਪਿੱਛੇ ਕਰਾ ਗਿਆ ਜੀ, ਜਿਹੜਾ ਮਾੜਾ ਉਹਦੇ ਗੱਭੇ ਨੂੰ ਕੱਢਦੇ ਜੀ। ਹੁਣ ਆਹ ਸਾਡੇ ਕੋਲ ਇਹਨਾਂ ਦੇ ਪ੍ਰੂਫ ਹੈ ਜੀ ਪੱਕੇ। ਜੇ ਆਪਾਂ ਪਿੰਨ ਡਰੋਪ ਸੈੱਲ ਆਪਣਾ ਲੋਕੇਸ਼ਨ ਲਾਏ ਨਾ, ਤੁਹਾਨੂੰ ਸੂਈ ਦੇ ਨੱਕੇ ਜਿਸ ਤਰ੍ਹਾਂ ਉਹ ਉੱਥੇ ਖੜ੍ਹਾ ਕਰਦੇ ਜੀ ਲੈ ਜਾਈਏ। ਜੇ ਸਾਡੇ ਪਿੰਡ 'ਚ ਅਜੇ ਤਾਂ ਵਿਚਾਰੇ ਜ਼ਿਮੀਂਦਾਰ ਭੱਜ ਰਹੇ ਤੇ ਇਹ ਸਾਨੂੰ ਬੇਵਕੂਫ ਬਣਾਈ ਜਾ ਰਹੇ ਤੇ ਨਹੀਂ ਜੀ ਇੱਧਰੋਂ ਫਿੱਤਾ ਮਾਰ ਲਓ, ਉੱਧਰੋਂ ਮਾਰ ਲਓ, ਫਲਾਣਾ ਕਰ ਲਓ। ਜਿਹਨੇ ਵਿਚਾਰੇ ਨੂੰ ਪਤਾ ਹੀ ਨਹੀਂ ਹੈ ਲੌਂਗੀਟਿਊਡ ਲੈਟੀਟਿਊਡ ਹੁੰਦਾ ਕੀ ਹੈ, ਉਹ ਲੋਕੇਸ਼ਨ ਨਹੀਂ ਕੱਢ ਸਕਦਾ। ਜੇ ਆਪਾਂ ਨੂੰ ਫਿਰ ਜਦੋਂ ਡਾਕੂਮੈਂਟ ਮੰਗੇ, ਅਖਬਾਰ ਦੀ ਕਟਿੰਗ ਮੰਗੀ ਆਪਾਂ ਨੇ, ਸਾਨੂੰ ਅੱਜ ਤੱਕ ਅਖਬਾਰ ਦੀ ਟ ਕਟਿੰਗ ਨਹੀਂ ਮਿਲੀ। ਐਕਸ਼ਨ ਨੂੰ ਵੀ, ਜੇਈ ਨੂੰ ਵੀ, ਐਸ ਡੀ ਓ ਨੂੰ ਵੀ, ਸਭ ਨੂੰ ਕਹਿ ਲਿਆ ਵੀ ਸਾਨੂੰ ਜਿਹੜਾ ਅਖਬਾਰ ਤੁਸੀਂ ਕਹਿੰਦੇ ਸੀ ਆਪਾਂ ਨੇ ਐਡਵਰਟਾਈਜ਼ਮੈਂਟ ਕਰੀ ਹੈ ਇਸ ਲਾਈਨ ਦੀ, ਟ੍ਰਿਬਿਊਨ, ਵੈਸੇ ਤਾਂ ਇਹਨਾਂ ਦੇ ਮੈਕਸੀਮਮ ਟ੍ਰਿਬਿਊਨ 'ਚ ਹੁੰਦੀ ਹੈ ਪੁਰਾਣੀ ਜਿੰਨੀ ਵੀ ਲਾਈਨਾਂ ਨਿਕਲੀਆਂ ਆਪਾਂ ਨੇ ਸਰਚ ਕਰਿਆ, ਪਰ ਇਹਨਾਂ ਦੀ ਸਾਡੀ ਲਾਈਨ ਦੀ ਇੱਕ ਵੀ ਇਹਨਾਂ ਨੇ ਕੋਈ ਕਿਤੇ ਨਾ ਜ਼ਿਮੀਂਦਾਰ ਨੂੰ, ਨਾ ਪੰਚਾਇਤ ਨੂੰ, ਨਾ ਮੁਬਾਰਕਪੁਰ, ਨਾ ਹੈਬਤਪੁਰ, ਕਿਸੇ ਨੂੰ ਇਹਨਾਂ ਨੇ ਕੋਈ ਕਟਿੰਗ ਨਹੀਂ ਦਿੱਤੀ।